ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਆ ਸਾਰੇ?
ਉਮੀਦ ਹੈ ਸਾਨੂੰ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਵਲੌਗ 'ਚ। ਤੇ ਸਾਡਾ ਅੱਜ ਦਾ ਵਲੌਗ ਹੈ ਜੀ ਫਰੀਦਕੋਟ ਦਾ, ਜਿੱਥੇ ਬਾਬਾ ਫਰੀਦ ਜੀ ਦਾ ਜਨਮ ਹੋਇਆ। ਤੇ ਤੁਹਾਨੂੰ ਦਿਖਾਉਂਦੇ ਆ ਬਸ ਅੱਜ ਦਾ ਸਾਰਾ ਵਲੌਗ, ਬਸ ਦੇਖਦੇ ਰਹੋ, ਜੁੜੇ ਰਹੋ ਵਲੌਗ ਦੇ ਨਾਲ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਸਾਡੀ ਪੈਦਲ ਯਾਤਰਾ, ਤੁਸੀਂ ਦੇਖ ਸਕਦੇ ਹੋ, ਹਰ ਰੋਜ਼ ਦੀ ਤਰ੍ਹਾਂ ਪੈਦਲ ਯਾਤਰਾ। ਗੱਡੀ ਗੁੱਡੀ ਲੈ ਲਓ ਬਾਈ ਯਾਰ, ਗੱਡੀ ਜਾਂ ਮੋਟਰਸਾਈਕਲ ਜਾਂ ਸਾਈਕਲ, ਕੁਛ ਵੀ ਨਹੀਂ ਤੁਹਾਡੇ ਕੋਲੇ ਯਾਰ।
ਗੱਡਿਆਂ ਵਾਲੇ ਹੁੰਦੇ ਸੀ, ਅੱਜ ਗੱਡੀਆਂ ਵਾਲੇ ਹੋ ਗਏ।
ਹੈਂ ਆ ਕਰਨ ਵੀ ਪਹੁੰਚ ਚੁੱਕਿਆ, ਜਿੱਥੇ ਕਿੱਥੇ ਲੇਟ ਕਰਾ ਦਿੰਦਾ ਕਰਨ, ਲੇਟ ਬਹੁਤ ਆ ਬਾਈ ਤੂੰ।
ਆ ਗਿਆ ਕਰਨ।
ਸਤਿ ਸ਼੍ਰੀ ਅਕਾਲ ਬਾਈ ਜੀ।
ਟਾਈਮ ਦੇਖ, ਟਾਈਮ ਦੇਖ, ਲੇਟ
ਹੋਰ ਠੀਕ ਆ?
ਕੀ ਹਾਲ ਬਾਈ?
ਬਹੁਤ ਆ। ਹੋਰ ਅਰਸ਼, ਲੇਟ ਬਹੁਤ ਆ ਬਾਈ ਤੂੰ, ਟਾਈਮ ਦੇਖ ਕਿੰਨਾ ਹੋ ਗਿਆ।
ਵਧੀਆ ਵਧੀਆ। ਕੀ ਹਾਲ ਆ ਭਰਾ? ਓ ਯਾਰ ਬਸ ਯਾਰ ਤੈਨੂੰ ਪਤਾ ਘਰ ਦੀਆਂ ਮਜਬੂਰੀਆਂ ਕਰਕੇ।
ਇਹ ਐਂ ਕਰਾਉਂਦਾ ਯਾਰ, ਲੇਟ ਕਰਾ।
ਚੱਲ ਜਲਦੀ ਕਰੋ, ਆਜੋ ਕਰਾਂ ਦੀ,
ਚਲੋ ਵੀ ਮੁੰਡਿਓ,
ਚਲੋ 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 ਚਲੋ, ਸੈਂਟ ਮਾਰ।
ਚੱਲ ਆਜੋ ਕਰਾਂ ਦੀ, ਆਜੋ।
ਚੱਲ ਚੰਗਾ, ਮੈਂ ਕਾਲਜ ਜਾਣਾ। ਆ ਦਵਾਈ ਫੜਾ ਦੇ ਯਾਰ ਆਪਣੀ।
ਹੂੰ ਚੱਲ ਕਾਲ ਚੱਲੇ ਹੁਣ।
ਲੈ ਫੜ ਫੜ। ਠੀਕ ਹੈ, ਇਹ ਨਾ ਭੁੱਲ ਜੀ ਗਏ।
ਹੂੰ
ਨਹੀਂ। ਚਲੋ
ਹੂੰ ਚਲੋ ਠੀਕ ਹੈ, ਓਕੇ। ਚੱਲ ਠੀਕ ਆ ਫਿਰ, ਓਕੇ ਓਕੇ। ਚਲੋ ਵੀ ਪਹੁੰਚੋ ਕਰਾਂ ਦੀ, ਬੱਸ ਲੇਟ ਆ।
ਆ ਪਾਊਡਰ ਜਿਹਾ ਸਾਹਮਣੇ ਚੰਗਾ ਅਰਸ਼।
ਓਕੇ ਓਕੇ ਓਕੇ। ਚਲੋ ਵੀ ਕਰਾਂ ਦੀ, ਤਰੋ ਕਰਾਂ ਦੀ। ਚੁੱਪ ਪੱਗਾਂ ਵਾਲੇ ਸਰਦਾਰ ਆ ਸਾਰੇ, ਕਹਿੰਦੇ ਸਰਦਾਰ ਆ ਮੁੰਡੇ।
ਆ ਜਾਓ ਮੁੰਡਿਓ, ਬੱਸ ਲੰਘ ਨਾ ਜਾਵੇ ਅੱਜ।
ਤਰੋ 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 ਕਰਾਂ ਦੀ। ਆ ਕਹਿੰਦੇ ਪੰਜਾਬ ਪੁਲਿਸ ਹੀ ਬਣਿਆ ਫਿਰਦਾ ਅੱਜ ਤਾਂ ਹੈ।
ਹੋਈ ਆ ਕੇ ਪੱਗਾ
ਉਹ ਚਿਮੀਆਂ ਵਾਲੇ
ਚਮੀਆਂ ਵਾਲੇ
ਨਹੀਂ ਬਚ ਕੇ ਨਹੀਂ।
ਨੀਲੇ ਦੇ ਦੁਪੱਟੇ ਵਾਲੀਏ। ਬਾਜ ਤਾਂ ਠੀਕ ਹੈ ਯਾਰ, ਗਾਣਾ ਵੀ ਕਰਾਉਣਾ ਬਣਾ ਹਨਾ, ਗਾਣਾ ਕਰਾਈਏ ਯਾਰ ਜਲਦੀ।
ਨਵੀਂ ਕਰਾਉਣਾ ਕਾਈ ਤੋਂ।
ਕਰਨ ਦਦਾਰੇ ਵਾਲਾ ਮਿਊਜ਼ਿਕ ਸੈਂਟਰ ਹੈਗਾ ਤੁਹਾਡਾ ਮਿਊਜ਼ਿਕ ਸਟੂਡੀਓ ਆ
ਆਪਣਾ ਵੱਡਾ ਭਰਾ ਆਰਮੀ ਰਣਜੀਤ।
ਰਣਜੀਤ? ਠੀਕ। ਇੱਧਰ ਚੋਬਰ ਕਹਿੰਦੇ ਨਿਹਾਲ ਸਿੰਘ ਲੈ ਜਾਣ ਨੂੰ ਤਿਆਰ ਬਰ ਤਿਆਰ ਨੇ। ਉਹ ਸਵਾ ਸੱਤ ਵਜੇ ਆ ਕੇ ਬਹਿ ਜਾਂਦੇ ਆ ਤੇ ਟਾਈਮ ਦੇਖੀ ਕਿੰਨਾ ਹੋ ਗਿਆ, ਟਾਈਮ ਦੇਖੀ ਕਿੰਨਾ ਹੋ ਗਿਆ?
ਆਹ ਮੁੰਡਾ ਯਾਰ ਹੈ, ਆਹ ਮੁੰਡਾ ਵੇਖੀ, ਇੱਧਰ ਬਣਾਈ ਮਾੜਾ ਜਿਹਾ ਇੱਧਰ ਗੁਰੀ ਮਾਣੂਕੇ ਵਾਲਾ,
ਦਸ ਵੱਜ ਕੇ ਪੰਜ ਮਿੰਟ ਹੋ ਗਏ ਨੇ, ਸਵਾ ਸੱਤ ਵਜੇ ਤੇ ਤੁਸੀਂ ਆਏ ਵੇ ਆ ਯਾਰ, ਕਮਾਲ ਆ ਤੁਹਾਡੀ ਯਾਰ।
ਇੱਧਰ ਗੁਰੀ ਮਾਣੂਕੇ ਵਾਲਾ ਬਈ ਪੱਗ 'ਚ ਬਹੁਤ ਸੋਹਣਾ ਲੱਗਦਾ। ਤੇ ਆਹ ਦੇਖੋ ਸਾਰੇ
ਬਾਈ
ਆਹ ਕੀ ਬਣਿਆ ਫਿਰਦਾ?
ਮੁੰਡੇ ਪੱਗਾਂ ਵਾਲੇ।
ਬਣ ਕੇ ਨਾ ਯਾਰ, ਰੁਮਾਲ ਖੋਲ ਬਾਈ ਬਣ ਕੇ, ਤੂੰ ਬਹੁਤ ਸੋਹਣਾ ਮੁੰਡਾ ਯਾਰ, ਰੁਮਾਲ।
ਸਾਰੇ ਸਰਦਾਰ ਅੱਜ ਤੇਰੇ ਪੱਗ ਨਹੀਂ ਬੰਨੀ ਹੈਗੀ ਹੈ ਓਏ।
ਆਹ ਲਓ ਜੀ।
ਹਾਂ ਮੈਂ
ਸਵਾ ਸੱਤ ਵਜੇ ਦੇ ਅੱਡੇ ਤੇ ਆਏ ਆ ਬਾਈ ਤੁਸੀਂ।
ਇਹ ਬਾਈ ਯਾਰ ਕਈ ਵਾਰ
ਤੁਸੀਂ ਬੱਸ ਕਾਹਤੋਂ ਨਹੀਂ ਚੜ੍ਹਦੇ? ਇੱਧਰ ਦੇਖੋ ਯਾਰ, ਬੱਸ ਕਾਹਤੋਂ ਨਹੀਂ ਚੜ੍ਹਦੇ ਤੁਸੀਂ?
ਹਾਂ
ਓਏ ਆ ਤਾਂ ਜਾਂਦੇ, ਫੇਰ ਹੀ ਚੜਾਂਗੇ ਐਵੇਂ ਯਾਰ। ਜਾ ਯਾਰ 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 ਆ ਤਾਂ ਜਾਂਦੇ, ਨਹੀਂ ਨੰਗੀ, ਜਾ ਯਾਰ।
ਬਹੁਤ ਬੱਸਾਂ ਲੰਘ ਗਈਆਂ ਵੀਰੇ, ਤੁਸੀਂ ਬੱਸ ਨਹੀਂ ਚੜ੍ਹਦੇ ਹੈਗੇ।
ਪੱਗ ਕਾਹਤੋਂ ਨਹੀਂ ਬੰਨੀ ਅੱਜ ਬਾਈ?
ਆ ਦੇਖਿਓ ਸਾਹਮਣੇ
ਇੱਥੇ ਫੋਕਸ ਕਰ ਮੜਾ, ਇੱਥੇ ਫੋਕਸ ਕਰ।
ਕਿਹਦੇ ਤੇ ਪੇਟ ਤੇ ਬਹੁਤ ਜ਼ਿਆਦਾ ਵੱਡਾ।
ਅੱਠਵੇਂ ਮਹੀਨੇ ਤੇ, ਅੱਠਵੇਂ ਮਹੀਨੇ ਤੇ ਫੋਕਸ ਕਰ।
ਆਏਂ ਤਾਂ ਚੱਲ ਕੋਈ ਨਹੀਂ,
ਨਹੀਂ ਨਹੀਂ, ਸਾਲਾ ਨਵੇਂ ਨਵੇਂ ਵਾਲ ਕਟਾਏ ਆ, ਦੇਖ ਦੇ।
ਮੈਂ ਨਵੇਂ ਨਵੇਂ ਵਾਲ ਕਟਾਏ ਜੋਬਰ ਨੇ ਤੇ ਕਾਪੀਆਂ ਵਾਲੀਆਂ ਬ੍ਰਾਂਡ ਲੈ ਆਉਂਦੇ ਆ ਸੈਂਟਰ ਦੇ ਵਿੱਚ, ਦਿਖਾਈ ਯਾਰ।
ਗੰਜਾ ਦੀ ਬਾਈ ਕਾਪੀਆਂ ਬੜਾ ਪੁਰਾਣੇ ਜ਼ਮਾਨੇ ਵਾਲੀਆਂ।
ਆਏ ਹਾਏ ਯਾਰ, ਨਹੀਂ ਨਹੀਂ, ਇਹਨਾਂ ਨੇ ਫਿਰ ਬਚਪਨ ਚੇਤੇ ਆਉਂਦਾ ਨਾ, ਬਚਪਨ ਚੇਤੇ ਆਉਂਦਾ, ਬਚਪਨ ਚੇਤੇ
ਕਾਪੀਆਂ ਮੈਂ ਇਹ ਕਾਪੀਆਂ ਬਈ ਮਹਿੰਗੀਆਂ ਜਾਵਾਂ, ਇਹ ਕਦੋਂ ਨਹੀਂ ਮਿਲਦੀਆਂ।
ਬਾਈ ਜਵਾਕਾਂ ਦੀਆਂ ਚੱਕੀ
ਆਉਂਦਾ ਹੈ।
ਇਹਦਾ ਸਿੱਧੇ ਕੰਪਨੀ ਚੋਂ ਲਿਆਉਣੀਆਂ ਪੈਂਦੀਆਂ, ਇਹ ਸਿੱਧੀਆਂ ਕੰਪਨੀ ਚੋਂ।
ਫਿਰਦੇ ਆ ਬਾਈ। ਠੀਕ ਆ, ਉਹ ਮਿਲਦਾ ਨਹੀਂ ਬਾਈ।
ਸਿੱਧੀਆਂ ਕੰਪਨੀਆਂ, ਠੀਕ ਹੈ।
ਹੂੰ
ਸਾਨੂੰ
ਤੇ ਮੈਕਸ ਆ, ਮੈਕਸ ਆ,
ਨਹੀਂ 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 ਮੈਕਸ ਤਾਂ ਰੱਖਦੇ ਆ ਘਰੇ,
ਮੰਗਾ ਦੋਗੇ ਬਾਈ?
ਮੈਕਸ ਕਾਪੀ ਰੱਖਿਆ ਕਰੋ ਬ్రో।
ਮੈਕਸ ਨਹੀਂ ਰੱਖਦੇ।
ਸਾਨੂੰ ਮੰਗਾ ਦਿਆ ਕਰੋਗੇ ਬਾਈ ਇਦਾਂ ਦੀਆਂ ਕਾਪੀਆਂ?
ਇਹ ਮੰਗਾ, ਇਹ ਇਕੱਠਾ ਸਟਾਕ ਹੁੰਦਾ ਬਈ, ਇਹ ਲੁਧਿਆਣੋਂ ਆਂਗਾ ਬਈ।
ਕਿੱਥੋਂ ਆਈਆਂ ਵੀਰੇ ਇਹ?
ਇਹ ਇਕੱਠਾ ਸਟਾਕ ਚੱਕਣਾ ਪੈਂਦਾ, ਇਹ ਇੱਕ ਅੱਧੀ ਨਹੀਂ ਮਿਲਦੀ ਕਿਤੇ।
ਕਿੰਨੇ ਕੁ ਦਾ ਵੀ ਸਟਾਕ ਆਏ?
ਕਿੰਨਾ ਚ ਕਿੰਨਾ ਕੁ ਚੱਕਣਾ ਪੈਂਦਾ ਤੁਸੀਂ ਦੱਸੋ, ਕਰਨ ਨੂੰ ਦੱਸੋ, ਪੈਸੇ ਵਾਲਾ ਬੰਦਾ ਯਾਰ
ਇਹ ਸਟਾਕ ਬਈ ਇਕੱਠੀਆਂ ਹਜ਼ਾਰ ਹਜ਼ਾਰ ਚੱਕਣੀ ਪੈਂਦੀ, ਫੇਰ ਮਿਲਦੀ।
ਇਹਦੇ ਕੰਮ ਨੂੰ ਕਿਹੜੀ ਚੀਜ਼ ਹੈ?
ਚੱਕ ਲਾਂਗੇ ਬਈ ਯਾਰ, ਚੱਕ ਲਾਂਗੇ।
ਹੈ।
ਸਾਰੇ ਸਾਰੇ ਕਾਲਜ ਚ ਆਪਾਂ ਵੰਡ ਦੇਣੀਆਂ ਬਾਈ ਯਾਰ।
ਨਹੀਂ, ਇਹਨੇ ਸੇਲ ਕਰਨੀ, ਇਹਨੇ ਰੱਖਣੀ ਰੱਖਣੀ ਸੇਲ ਪਰਚੇਸ ਲਈ, ਠੀਕ ਹੈ।
ਕਰਿਆਨਾ ਸਟੋਰ ਪਾਉਣਾ।
ਹੂੰ ਤੇਰਾ ਜਨਮ ਦਿਨ ਕਿੱਦਣ ਸੱਚ ਦੱਸ ਯਾਰ ਸਾਰਿਆਂ ਨੂੰ।
ਕਰਿਆਨਾ ਬਾਈ ਮੇਰਾ ਜਨਮ ਦਿਨ ਪੰਜ ਅਪ੍ਰੈਲ ਨੂੰ ਆ।
ਪੰਜ ਅਪ੍ਰੈਲ ਨੂੰ ਹੈ।
ਹਾਂ ਬਾਈ, ਕੱਲ ਨੂੰ।
ਤੇ ਪੰਜ ਅਪ੍ਰੈਲ ਨੂੰ ਫਿਰ ਆਪਾਂ ਕਿਤਾਬਾਂ ਵੰਡ, ਕਾਪੀਆਂ ਵੰਡ ਦਈਏ ਸਾਰਿਆਂ ਨੂੰ।
ਹਾਂ, ਪੰਜ ਅਪ੍ਰੈਲ ਨੂੰ ਕਾਪੀਆਂ ਵੰਡਣੀਆਂ ਤੇ ਚਾਕਲੇਟਾਂ ਦੇ ਡੱਬੇ ਵੰਡਣੇ ਆ।
ਡੱਬੇ ਖਾਲੀ ਵੰਡੇਗਾ?
ਖਾਲੀ ਡੱਬੇ, ਖਾਲੀ
ਖਾਲੀ ਖਾਲੀ
ਨਹੀਂ ਨਹੀਂ, ਭਰੇ ਵੇ ਬਾਈ, ਭਰੇ ਵੇ।
ਖਾਲੀ ਡੱਬੇ।
ਪਰ ਐਵੇਂ ਵੰਡੇਗਾ ਕਿਹਨੂੰ?
ਭਰੇ ਵੇ ਡੱਬੇ ਹੂੰ ਬਾਈ, ਆ ਜਿਹੜੇ ਵੀ ਆਪਣੇ ਯਾਰ ਮਿ- ਮਿੱਤਰ ਆ, ਉਹਨਾਂ ਨੂੰ ਵੰਡਣੇ ਆ।
ਯਾਰ ਮਿੱਤਰ ਹੈ, ਠੀਕ ਹੈ ਠੀਕ ਹੈ, ਸਾਰਿਆਂ ਨੂੰ ਖਾਲੀ ਦੇਗਾ ਬ్రో ਪੱਕਾ ਮੈਨੂੰ ਲੱਗਦਾ ਯਾਰ।
ਹਾਂ, ਨਹੀਂ ਨਹੀਂ, ਖਾਲੀ ਕਿਉਂ?
ਨਹੀਂ ਆਏ ਤਾਂ ਨਹੀਂ ਆਏ ਤਾਂ ਦਿਲ ਬਹੁਤ ਵੱਡਾ ਬ్రో ਦਾ।
ਬਹੁਤ ਵੱਡਾ ਦਿਲ, ਤੈਨੂੰ ਪਤਾ ਗੱਡੀ 'ਚ ਹੀ ਹੁੰਦੀਆਂ ਖਾਲੀ।
ਠੀਕ ਹੈ, ਇਧਰ ਚੋਬਰ ਕਹਿੰਦੇ ਟੈਟੂ ਕਰ ਰਿਹਾ, ਸੈੱਟ ਕਰ ਰਹੀ ਆ ਮੈਂ, ਘੈਂਟ ਬਣਾ ਦੇ ਬਸ।
ਨਾ ਹੀ ਚੜੀ ਆ ਬਾਈ ਦਾ ਚੜਾ ਕੀ ਆ ਬਾਈ ਦਾ।
ਪੋਸਟਰ ਡਿਜ਼ਾਈਨਰ ਸਾਡਾ ਮੋਹਿਤ ਮਾਣੂਕੇ ਡਿਜ਼ਾਈਨ ਕਰ ਰਿਹਾ ਪੋਸਟਰ ਅੱਜ ਦੇ ਵਲੌਗ ਦਾ, ਜਿਹੜਾ ਕੱਲ ਵਲੌਗ ਬਣਾਇਆ ਸੀਗਾ ਉਹਦੇ ਲਈ ਰਿਜ਼ਲਟ ਵਾਲੇ ਦਿਨ ਦਾ ਜਿਹੜਾ ਵਲੌਗ ਆ ਐਂਡ ਕਰ ਰਿਹਾ।
ਚੁੱਪ ਚੁੱਪ ਕਰ।
ਤੁਸੀਂ ਦੇਖ ਸਕਦੇ ਹੋ ਇਧਰ, ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡ ਦਾ
ਆ ਬਈਆ ਸ਼ਰਟਾਂ ਦਾ ਕੀ ਚੱਕਰ ਆ, ਦੋਵੇਂ ਇੱਕੋ ਹੀ ਕਿਉਂ ਪਾਈ ਫਿਰਦੇ ਆ?
ਇਹ ਤੇ ਬਈ ਆਫ ਲੱਗੀ ਹੋਈ ਸੀ, ਇਹ ਤਾਂ ਕਰਕੇ ਨਾ ਸਸਤੀਆਂ ਮਿਲਦੀਆਂ ਸੀ, ਤਾਂ ਲੈ ਲੰਗਾ
ਇਹ ਵੀਰੇ ਸਾਨੂੰ ਗਿਫਟ ਮਿਲਿਆ ਸਾਨੂੰ ਸ਼ੋਰੂਮ ਤੋਂ ਲਿਆਂਦਾ ਜੀ,
ਐਚ ਐਂਡ ਐਮ ਦੀ ਪਾਈ ਵੀ ਆ ਬਾਈ, ਆਫ ਲੱਗੀ ਵੀ ਸੀ, ਦੋ ਦੋ ਹਜ਼ਾਰ ਦੀਆਂ ਸ਼ਰਟਾਂ ਨੇ ਦੋਨੇ।
ਜੀ। ਇਹ ਤਾਂ ਲੰਗਾ ਬਈ ਆਫ ਕਰਕੇ, ਨਹੀਂ ਨਹੀਂ ਇਹੀ ਲੈਂਦੇ ਸੀਗੇ।
ਤੇ ਪੇਮੈਂਟ ਇਹਨੇ ਕੀਤੀ ਸਾਡੇ ਭਰਾ ਨੇ, ਹਜੇ ਤੱਕ ਪੈਸੇ ਨਹੀਂ ਦਿੱਤੇ।
ਹਾਂ, ਤੇ ਬਾਈ ਨੇ ਹਜੇ ਤਾਈਂ ਪੈਸੇ ਨਹੀਂ ਦਿੱਤੇ।
ਮੈਂ
ਹਾਂ, ਕੀ ਉਹਦਾ ਹੁਣ ਦੇ ਦੇ,
ਦੇ ਦਾਂਗੇ ਭਰਾਵਾਂ ਨੂੰ ਪੈਸੇ ਥੋੜੀ ਦੇਈ ਦੇ ਹੁੰਦੇ ਆ
ਕਿਹਾ ਸੀਗਾ ਵੀ
ਹੁਣ ਦੇ ਦੇ,
ਯਾਰ। ਹੈ
ਭਰਾਵਾਂ ਨੂੰ ਯਾਰ ਪੈਸੇ ਥੋੜੀ ਦੇਈ ਦਿੰਦੇ ਆਪਾਂ, ਹੋਰ ਲਿਆਵਾਂਗੇ ਸ਼ਰਟ ਇੱਕ ਕੋਈ ਨਾ।
ਹੁਣ ਕੀ ਉਹਦਾ ਦੇ ਦੇ। ਨਹੀਂ ਲੈ,
ਸ਼ਰਟਾਂ ਦੀ ਪੇਮੈਂਟ ਇਹਨੇ ਦਿੱਤੀ ਆ ਤੇ ਪੈਂਟ ਜਿਹੜੀ ਮੇਰੇ ਪਾਈ ਆ ਉਹਦੀ ਇਹਨੇ ਦਿੱਤੀ ਸੀ ਪੇਮੈਂਟ, ਤੈਨੂੰ ਨਹੀਂ
ਠੀਕ ਹੈ ਜੀ।
ਹਾਂ ਬਈ,
ਪੈਸੇ ਦਿੱਤੇ ਨਹੀਂ ਬਈ ਇਹਨੇ।
ਮਿਲਣੀ ਪੈਂਟ ਦੀ ਪੇਮੈਂਟ। ਠੀਕ ਹੈ, ਇਧਰ ਆਪਣੇ ਮਾਣੂਕੇ ਗਿੱਲ ਬੱਸ ਸਟੈਂਡ ਤੇ ਪਹੁੰਚ ਚੁੱਕੇ ਆ।
ਤੇ ਬਾਕੀ
ਪੂਰੀ ਰੌਣਕ ਐ ਮਗਿਆ ਪਿਆ ਪੂਰਾ ਮਾਹੌਲ, ਦੇਖ ਸਕਦੇ ਤੁਸੀਂ। ਨਿਹਾਲ ਸਿੰਘ ਨੂੰ ਬੱਸ ਆ ਚੁੱਕੀ ਆ ਤੇ ਬਾਘੇ ਪੁਰਾਣੇ ਨੂੰ ਵੇਟ ਦੇ ਵਿੱਚ ਆ ਚੋਬਰ ਵੇਟ ਕਰੀ ਜਾਂਦੇ ਆ। ਹਾਂ, ਕਿੰਨੀ ਜ਼ਿਆਦਾ ਵੇਟ ਆ?
ਭੁੱਖ ਲੱਗੀ ਜਾਂਦੀ ਹੈ ਵੀਰੇ ਯਾਰ, ਹਨਾ, ਦਵਾਈ ਲੈਣੀ ਆ, ਧੌਣ ਦੁਖਦੀ ਥੋੜੀ ਜਿਹੀ ਮੇਰੀ, ਤੇ ਉਹਦੀ ਆਪਾਂ ਦਵਾਈ ਲੈਣੀ ਆ, ਬੱਸ ਆ ਨਹੀਂ ਰਹੀ।
ਸਾਈਲੈਂਟ।
ਤੇ ਹੋਰ ਤਾਂ ਬਸ ਯਾਰ ਕੁਛ ਨਹੀਂ ਕਹਿਣਾ, ਜਿੰਨਾ ਟਾਈਮ ਰੋਟੀ ਨਹੀਂ ਖਾਂਦਾ ਉਹਨਾਂ ਟਾਈਮ ਬਾਈ ਬੋਲਿਆ ਨਹੀਂ ਜਾਂਦਾ ਮੇਰੇ ਤੋਂ।
ਹੂੰ, ਹੋਰ ਕੁਝ ਕਹਿਣਾ ਚਾਹੇਗਾ? ਅੱਛਾ ਠੀਕ ਹੈ, ਓਕੇ।
ਹਾਂ
ਚੱਲ ਆਪੇ
ਫਾਰਮ ਚੜਾਓ ਬਈ, ਫਾਰਮ ਚੜਾਓ ਜਾਂ ਬਈ, ਜਦੋਂ ਕੈਮਰਾ ਆ ਜਾਂਦਾ ਔਨ ਹੋ ਜਾਂਦਾ ਤੁਸੀਂ ਫਾਰਮ 'ਚ ਆ ਜਾਂਦੇ ਨਾਲ ਦੀ ਨਾਲ ਹੀ। ਪਹਿਲਾਂ ਹਲਤਾਂ ਕਰੀ ਜਾਂਦੇ ਰਹਿੰਦੇ, ਹੁਣ ਕਰੋ ਹਲਤਾਂ ਹੈ,
ਆ ਬਾਈ ਜੀ ਨੇ ਗਾਰਡ ਲਾ
ਬਾਈ, ਕੈਮਰੇ ਮੂਹਰੇ
ਉਹਦੀ ਫਾਰਮ 'ਚ ਆ ਜਾਂਦੇ, ਕੈਮਰੇ ਮੂਹਰੇ ਫਾਰਮ 'ਚ ਹੋ ਜਾਂਦੇ ਹਨਾ, ਐਕਟਰ ਬਣ ਜਾਂਦੇ ਨਾਲ ਦੀ ਨਾਲ ਹੀ ਐਕਟਰ।
ਐਕਟਰ ਆ ਬਾਈ, ਪੂਰੇ ਐਕਟਿੰਗ ਆ। ਹੂੰ
ਬਸ ਨਕਲੀ ਘੜੀਆਂ ਦਾ ਹੀ ਫਾਇਦਾ,
ਨਕਲੀ ਘੜੀ ਦਾ ਗਾਰਡ
ਹੈਲੋ,
ਬਾਈ, ਕੋਈ ਨਹੀਂ, ਵਲੌਗ ਚੱਲਣ ਦੇ ਸੀ, ਅਸਲੀ
ਨਕਲੀ ਹੈ ਵੈਸੇ। ਇਹ
ਲਾਈ
ਚੱਲ ਪੁੱਛ ਕੇ
ਅਸਲੀ
ਚੜੀ ਜਾਂਦੀ
ਦੱਸ
ਲਿਆਵਾਂਗੇ
ਅੱਛਾ ਨਕਲੀ ਘੜੀ।
ਐਪਲ।
ਹਾਂਜੀ, ਕਦੋਂ ਕੁ ਜਾਏਗਾ ਇਹ ਦੱਸ।
ਜੇ ਦੱਸ ਕਦੋਂ ਜਾਏਗਾ?
ਉਹ ਉਹ ਮੁੰਡਾ ਬੈਠਾ ਜੀ ਉਧਰ ਗਾਂਹ ਨੂੰ। ਬੱਸ ਇੱਕ ਹੋਰ ਆ ਗਈ ਹੈ ਤੇ ਸਾਡੀ ਬੱਸ ਬਾਘੇ ਪੁਰਾਣੇ ਨੂੰ ਹਜੇ ਤੱਕ ਨਹੀਂ ਆਈ। ਕੀ ਕਹਿਣਾ ਚਾਹੋਗੇ? ਬੱਸਾਂ ਦੋ ਜਾ ਵੜੀਆਂ ਬਾਘੇ ਪੁਰਾਣੇ ਨੂੰ,
ਮੈਂ ਤਾਂ ਯਾਰ ਇਹੀ ਕਹਿਣਾ ਚਾਹੁੰਦਾ ਯਾਰ ਬਾਈ, ਡਰਾਈਵਰ ਮੈਨੂੰ ਆਪ ਬਣਨਾ ਪੈਣਾ ਬਸ ਹੋਰ।
ਬਈ ਯਾਰ ਲੱਠੇ ਦੀ ਵਜ੍ਹਾ ਨਾਲ ਲੇਟ ਹੋਏ ਆ, ਲੱਠੇ ਦੀ ਵਜ੍ਹਾ ਨਾਲ
ਕਿਹਦੀ ਵਜ੍ਹਾ ਨਾਲ?
ਹਾਂ,
ਆ ਜੇ ਉਹਨੂੰ ਉਡੀਕ ਕੇ ਗਾਲਾਂ ਕੱਢੀ।
ਗਿਆ ਲੱਤੇ
ਓਏ ਆ ਜਾ ਭਰਾਵਾ, ਫੋਟੋਆਂ ਹੀ ਕਰਾਈ ਜਾਂਦਾ, ਸਾਰੀਆਂ ਬੱਸਾਂ ਲੰਘਾ ਦੀਆਂ ਯਾਰ ਤੂੰ, ਦੋ ਬੱਸਾਂ ਲੰਘਾ ਦੀਆਂ ਤੂੰ, ਆਹ ਦੇਖ ਲਾ ਦੂਜੀ ਆ ਗਈ ਨਿਹਾਲੇ ਨੂੰ,
ਦੁੱਲਾ ਬੱਗੇ ਪਿੰਡ ਦਾ ਆਪਣਾ।
ਉਹਦਾ ਹਾਲਾ ਨਾ ਲੈਣ ਚੱਲਦੀ,
ਬਈਆ ਫੁੱਦੂ ਬੰਦੇ ਦੀ ਵਜ੍ਹਾ ਨਾਲ ਲੇਟ ਹੋਏ ਆ ਆਪਾਂ।
ਫੋਟੋਆਂ ਹੀ ਕਰਾਈ ਜਾਂਦੇ।
ਉਹਦਾ ਨਾ ਲੈਣ ਜਾਂਦੀ ਆ।
ਜਾ ਯਾਰ ਮੱਛਾਂ ਦੇ ਕੀ ਮੱਛਾਂ, ਟੱਡੀ ਮੱਛਾਂ ਕਹਿੰਦੇ ਚੋਬਰ, ਮੱਛਾਂ ਦਿਖਾ ਦੇ,
ਹੋਰ ਕੀ ਆ, ਪਰ ਨਿਹਾਲੇ ਵਾਲੇ ਨੂੰ ਜਾਣਾ ਪੈਣਾ ਬਾਈ ਯਾਰ।
ਕੱਚੜੀਆਂ ਤੇ ਮੁੱਛਾਂ ਖੜੀਆਂ ਰੱਖਦੇ ਆ ਸ਼ੌਕੀ ਸਰਦਾਰ।
ਅੱਖਾਂ ਦਿਖਾਈ, ਅੱਖਾਂ ਦੇਖ ਲੋ ਖੜ ਗਿਆ ਇਹਦਾ ਚੋਬਰ
ਇਹ ਖੜਾਉਣੀਆਂ ਕਾਕਾ, ਕੋਟ ਉੱਪਰ ਜਾ ਕੇ ਖੜਦੀਆਂ।
ਛੋਟੇ ਮੇਰੇ।
ਓਏ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ।
ਆਹ ਡਾਇਰੈਕਟਰ ਸਾਹਿਬ
ਗੁਰੂ ਜਿਆਦਾ ਖੜ ਜਾ ਏ।
ਖੜੋ ਖੜੋ, ਸੈੱਟ ਹੋ ਗਏ ਜਾਂ ਪਰੇ।
ਖੜ ਜਾ, ਖੜਨਾ ਤੁਸੀਂ। ਮੈਂ ਤਾਂ ਤੁਸੀਂ ਨੀਵੀਂ ਪਾ ਕੇ ਰੱਖੋ, ਠੀਕ ਆ? ਨੀਵੀਂ ਪਾ ਕੇ ਰੱਖਣੀ ਆ, ਠੀਕ ਆ? ਜਾਂ ਇੱਧਰ ਥੱਲੇ ਨੂੰ ਝਾਕੋ, ਥੋੜਾ ਥੱਲੇ ਨੂੰ ਝਾਕੋ, ਥੱਲੇ ਉਧਰ ਜਾ, ਐਂ ਝਾਕੋ। ਜਦੋਂ ਤੁਹਾਨੂੰ ਮੈਂ ਕਹਿਣਾ, ਮੈਂ ਤੁਹਾਡੇ ਕੈਮਰਾ ਲੈ ਕੇ ਇੱਥੇ ਜਾ ਕੇ ਨਾ, ਉਦੋਂ ਤੁਸੀਂ ਝਾਕਣਾ, ਠੀਕ ਆ?
ਜਲਦੀ ਚਲੋ। ਆ ਗਈ ਬੱਸ, ਬਾਗੇ ਪਿੰਡ ਤੋਂ ਆ ਗਈ ਬੱਸ।
ਤਾਂ ਨਹੀਂ ਬਣਾ ਯਾਰ।
ਨਹੀਂ ਤਾਂ ਨਹੀਂ ਬਹਿਣਾ ਯਾਰ, ਨਹੀਂ ਅਗਲੀ ਤੇ ਚੱਲਾਂਗੇ ਯਾਰ, ਛੱਡੋ ਖੜਾ, ਅਗਲੀ ਤੇ ਚੱਲੀਏ। ਇਹਦਾ ਬਾਹਲੀ ਭਰੀ ਵੀ ਆ ਇੱਧਰ ਬਾਈ, ਬਹੁਤ ਜ਼ਿਆਦਾ ਭਰੀ ਆ ਬੱਸ।
ਉੱਪਰ ਜਾਣਾ, ਉੱਪਰ
ਹੈਂ ਹਾਂ, ਕਿਵੇਂ ਕਰਨਾ ਅਗਲੀ ਤੇ? ਨਾ ਤਾਂ ਨਹੀਂ ਯਾਰ, ਨਹੀਂ ਨਹੀਂ ਯਾਰ, ਉੱਪਰ ਨਹੀਂ ਜਾਣਾ। ਚਲੋ ਚਲੋ, ਆ ਗਈ ਐ ਮੈਂ ਗੱਡੀ। ਹਾਂ ਚਲੋ ਚਲੋ ਯਾਰ, ਤਾਂ ਜਮਾ ਭਰੀ ਪਈ ਆ, ਆ ਵੀ ਭਰੀ ਪਈ ਜਮਾ ਯਾਰ।
ਮੈਂ ਤੈਨੂੰ ਕਹੀ ਜਾਂਦਾ ਯਾਰ, ਵੀਰਵਾਰ ਤਾਂ ਅੱਗੇ ਵੀ ਲੰਘਦੇ ਆ ਗੁਰੀ।
ਚਲੋ ਚਲੋ ਯਾਰ, ਆਏ ਹਾਏ, ਹੋਰ ਯਾਰ ਕਮਾਲ ਹੀ ਹੋ ਗਈ ਯਾਰ। ਚੱਲ ਕਰਨ
ਯਾਰ ਕਮਾਲ ਹੀ ਹੋ ਗਈ ਆ ਤਾਂ ਯਾਰ।
ਹੈਂ, ਸਾਰੀਆਂ ਬੱਸਾਂ ਹੀ ਹਨਾ ਯਾਰ ਭਰੀਆਂ ਹੀ ਹੁੰਦੀਆਂ ਯਾਰ।
ਬੱਸ ਫੁੱਲ
ਉਹ ਗਲਤੀ ਕੀਤੀ ਇਧਰੋਂ ਨਿਹਾਲੇ ਵਾਲੇ ਬਹਿਣੇ, ਉਧਰੋਂ ਬਾਘੇ ਬਣਨ ਆਉਣਾ ਸੀਗਾ।
ਹੈਂ
ਵੋਟਾਂ ਤਾਂ ਨਹੀਂ ਪੈਂਦੀਆਂ ਬਾਈ।
ਪਤਾ ਨੀ ਕੀ ਚੱਕਰ ਬਣਿਆ ਪਿਆ ਯਾਰ।
ਤਾਂ ਬਹਿ ਜਾਂਗੇ ਯਾਰ।
ਤਾਂ ਮੈਂ ਚਲੋ ਤਾਂ ਚੱਲ ਵੜੋ ਸਾਰੇ ਯਾਰ,
ਆਇਆ ਯਾਰ, ਆਇਆ ਤਾਂ ਆਇਆ ਯਾਰ।
ਚਲੋ ਤਾਂ ਚੱਲ ਵੜੋ। ਚੜੋ ਚੜੋ ਚੜੋ। ਓ ਰੁਕ ਜੀ ਯਾਰ। ਪਿੰਡ ਦੇ ਨੇ ਮੁੰਡੇ, ਪਿੰਡ ਦੇ ਮੁੰਡੇ, ਮੇਰੇ ਪਿੰਡ ਦੇ ਨੇ ਮੁੰਡੇ, ਪਿੰਡ ਦੇ।
ਜੱਟੀ ਨੂੰ ਭੈਣ ਜੱਦਾ ਜੱਟੀ ਤੂੰ ਤਾਂ ਬਹਿ ਜਾ ਯਾਰ, ਚਿੱਟੀ ਨੂੰ ਭੈਣ ਦੀ ਲੰਨ।
ਉਹ ਨਹੀਂ ਗਰਲਾ ਤੁਸੀਂ
ਬਹਿ ਜਾਓ, ਸੈੱਟ ਬੈਠੋਗੇ। ਬੱਸਾਂ ਯਾਰ ਨਾ ਚਾਰ ਲੰਘ ਗਈਆਂ ਹਨਾ, ਟੱਕ ਟਾਈਮ ਬਹੁਤ ਹੋ ਗਿਆ ਯਾਰ।
ਯਾਰ ਬਾਬਾ ਬਾਘਾ ਪੁਰਾਣੇ ਵੋਟਾਂ ਪੈਂਦੀਆਂ ਯਾਰ, ਕੋਈ ਭੈਣ ਇੰਨਾ ਘੱਟ।
ਪਤਾ ਨੀ ਕੀ ਚੱਕਰ ਬਣਿਆ ਬ్రో ਯਾਰ।
ਓਏ ਮੇਰੀ ਗੱਲ ਸੁਣ, ਉਹ ਕਿਰਾਇਆ ਨਹੀਂ ਦੇਣਾ ਜਮੀ, ਠੀਕ ਆ?
ਜਮਾ ਹੀ ਨਹੀਂ ਦੇਣਾ ਬਾਈ, ਇੱਕ ਰੱਖਿਓ, ਕਿਰਾਇਆ ਨਹੀਂ ਦੇਣਾ ਏ। ਮਾਰੀ ਸੀਟੀ, ਮਾਰੀ ਸੀਟੀ
ਹੋ ਗਿਆ ਬਠਿੰਡਾ ਬੀਕਾਨੇਰ ਹੋ ਗਿਆ, ਬਠਿੰਡਾ ਬੀਕਾਨੇਰ ਹੋ ਗਿਆ, ਬਠਿੰਡਾ ਬੀਕਾ
ਯਾਰ ਨੀ। ਉਹ ਬਾਗ ਵਾਲਾ ਬੀਕਾਨੇਰ ਹੋ ਗਿਆ ਯਾਰ, ਉਹ ਬਾਗ ਵਾਲਾ ਬੀਕਾਨੇਰ ਗਏ, ਬਾਗ ਵਾਲਾ ਬੀਕਾਨੇਰ ਹੋ ਗਿਆ।
ਬਠਿੰਡਾ ਬੀਕਾਨੇਰ।
ਕਰੀ ਆਏ ਗਾ ਦੋ ਵੀਰਾ
ਉਹਦੀ ਬੱਸ ਕਿਉਂ ਕਰੇਂਗੀ ਬਾਗੇ ਵਾਲਾ ਬੀਕਾਨੇਰ,
ਫੇਰ ਹੋ ਗਿਆ।
ਬਾਗੇ ਵਾਲਾ।
ਸੀਟੀ ਲਾ ਦਿਆ ਕਰੀ। ਬਹਿ ਚੁੱਕੇ ਆ ਫਰੀਦਕੋਟ ਨੂੰ ਵਾਸਤੇ।
ਓਏ
ਸੈੱਟ ਬਹਿ ਜਾਓ, ਬਹਿ ਜਾਓ ਕਰਾਂ ਦੀ, ਬੈਠੋ, ਬਹਿ ਜਾਓ, ਬਹਿ ਜਾਓ, ਬੈਠੋ ਕਰਨ, ਬਹਿ ਜਾ।
ਉਹ ਨਹੀਂ ਨਹੀਂ ਬਣਾ ਨਹੀਂ, ਫੜ ਕੇ ਜਾਣਾ।
ਕਿਉਂ ਖੜ ਕੇ ਜਾਣਾ? ਚਲੋ ਠੀਕ ਹੈ, ਆ ਜਾਓ ਫਿਰ, ਆ ਜਾਓ ਜਲਦੀ।
ਖੜ ਜਾਓ ਤੁਸੀਂ ਵੀ ਹਲ ਉਹੀ ਹੁਣ ਨੂੰ।
ਆਹੋ ਫਿਰ ਸਵਾਰ।
ਦੇ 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 ਯਾਰ, ਦੇ ਦੇ
ਨਾ ਯਾਰ, ਕੱਚੀ ਗਿਰੀ ਵਾਲੇ ਨਾਲ ਨਾ ਲੜੋ।
यार, मेरा घाटा लग जाएगा।
ਵੀਹ ਰੁਪਏ ਦੇ, ਵੀਹ ਰੁਪਏ ਦੇ ਦੇ, ਵੀਹ ਰੁਪਏ ਦੇ ਦੇ।
दूजा देता मैं तेरे को दे।
ਆਪ ਚੱਕ ਪੈਸੇ, ਚੱਕ, ਚੱਲ ਚੱਲ ਗਏ, ਚੱਕ ਪੈਸੇ।
ਕੱਚੀ ਗਿਰੀ ਵਾਲੇ ਨਾਲ ਵੀ ਲੜ ਪੈਂਦੇ ਆ ਜਦ ਪੈਂਦੇ ਆ ਕੱਚੀ ਗਿਰੀ ਕੱਚੀ ਗਿਰੀ। ਹਾਂ।
ਭੈਣ ਭਰਾ ਸਾਡਾ ਬਹੁਤ ਹਾਏ।
ਹਾਂਜੀ ਬਈ, ਹੁਣ ਅਸੀਂ ਕੋਟਕਪੂਰੇ ਆ, ਠੀਕ ਆ, ਬੱਸ ਸਟੈਂਡ 'ਚ, ਤੇ ਸਾਰੇ ਬਾਈ ਗਏ ਵੇ ਆ ਬਾਥਰੂਮ ਕਰਨ, ਤੇ ਹੌਲੀ ਹੌਲੀ ਹੁੰਨੇ ਆ ਇਕੱਠੇ ਤੇ ਬਣਾਉਂਦੇ ਆ ਮਾਹੌਲ ਫਿਰ, ਠੀਕ ਆ। ਤੇ ਗਰਮੀ ਬਹੁਤ ਆ ਬਈ, ਤੇ ਧੁੱਪ ਮੈਂ ਕਹਿੰਦਾ ਜਮਾਂ ਸਿਖਰਾਂ ਤੇ ਆ ਧੁੱਪ ਬਈ, ਫੁੱਲ ਆ ਯਾਰ। ਰੰਗ ਪਹਿਲਾਂ ਹੀ ਕਾਲਾ ਤੇ ਹੋਰ ਧੁੱਪ ਨੇ ਹੁਣ ਜਿਵੇਂ ਜਿਵੇਂ ਆ ਰਹੀ ਆ ਰੰਗ ਕਾਲਾ ਹੀ ਕਰੀ ਜਾਣਾ। ਤੇ ਭੁੱਖ ਵੀ ਲੱਗੀ ਸੀ, ਕੁਝ ਖਾ ਲੱਗੇ। ਗੰਨੇ ਦਾ ਰਸ, ਗੰਨੇ ਦਾ ਰਸ ਹੋ ਜੇ ਇੱਕ ਇੱਕ ਗਲਾਸ ਹੋ ਜੇ ਬਈ, ਇੱਕ ਇੱਕ ਗੰਨੇ ਦਾ ਰਸ ਹੋ ਜੇ, ਫੇਰ ਜਾਂਦੇ ਆ ਬਈ।
ਹੋ ਜੇ ਹੋ ਜੇ ਬਾਈ।
ਅੱਜ ਜਾ ਰਹੇ ਆ ਬਾਬੇ ਫਰੀਦ ਦੇ, ਠੀਕ ਆ, ਫਰੀਦਕੋਟ, ਤੇ ਦੇਖਦੇ ਆ ਅੱਗੇ ਕਿਵੇਂ ਕਿਵੇਂ ਹੁੰਦਾ। ਬੱਸਾਂ ਲੰਘੀ ਜਾਂਦੀਆਂ ਬਈ, ਤੇ ਜਿਵੇਂ ਤੁਹਾਨੂੰ ਪਤਾ ਹੀ ਆ ਬੁੜੀਆਂ ਆਧਾਰ ਕਾਰਡ ਵਾਲੀ ਬੱਸ ਤੇ ਚੜ੍ਹਦੀਆਂ, ਤੇ ਆਧਾਰ ਕਾਰਡ ਵਾਲੀ ਦੂਜੀ ਬੱਸ ਭਾਵੇਂ ਭਾਵੇਂ ਘੰਟਾ ਲੱਗ ਜੇ, ਪਰ ਇਹਨਾਂ ਨੇ ਬਹਿ ਜਾਣਾ, ਪਰ ਬੱਸ ਆਧਾਰ ਕਾਰਡ ਵਾਲੀ ਤੇ ਚੜ੍ਹਨਗੀਆਂ।
ਚੱਲ ਯਾਰ,
ਦਸ ਰੁਪਏ ਤੈਨੂੰ ਆਹ ਮੁੰਡਾ ਦਊ, ਇਹ ਮੁੰਡੇ ਨੇ ਬਾਹਰ ਜਾਣਾ, ਠੀਕ ਆ।
ਬਾਹਰ ਜਾਣਾ ਮੈਂ,
ਹਾਂ, ਇਹ ਤੋਂ ਲੈ ਲਾ ਦਸ ਰੁਪਏ
ਬਾਹਰ ਦੇਣੇ ਨੋਟ
ਦੇ ਦੇ, ਦਸ ਰੁਪਏ ਯਾਰ ਦੇ ਦੇ, ਦੇ ਦੇ ਦਸ ਰੁਪਏ ਯਾਰ।
ਦੇ ਦਿੰਨਾ ਦੇ ਦਿੰਨਾ।
ਕਿੰਨੇ ਲੈਣੇ, ਦਸ ਲੈਣੇ ਕਿ ਵੀਹ ਲੈਣੇ ਆ?
ਵੀ
ਦੇ ਦੇ ਦਵਾਵਾਂ ਤੈਨੂੰ ਪੈਸੇ। ਜੂਸ ਪੀਣਾ? ਜੂਸ, ਗੰਨੇ ਦਾ ਜੂਸ।
ਚੀਜ਼ ਦਬਾ ਦੇ ਵੀਰੇ, ਚੀਜ਼।
ਚੀਜ਼ ਲੈਣੀ ਆ ਚੀਜ਼? ਆਇਓ ਲੰਗਰ ਚ ਲਗੇ, ਲੰਗਰ ਖਾਣਾ? ਲੰਗਰ ਲੰਗਰ ਚ ਚੱਲਦੇ ਆ।
ਅਸੀਂ ਤਾਂ ਲੰਗਰ 'ਚ ਜਾਣਾ।
ਹੈ ਆ ਜੂਸ, ਜੂਸ ਪੀਣਾ? ਜੂਸ ਹੈ? ਨੱਚ ਕੇ ਦਿਖਾ ਦੇ, ਨੱਚ ਕੇ ਮਾੜਾ ਜਿਹਾ। ਹੈ ਐ ਸ਼ਕਤੀਮਾਨ ਦੇਖਿਆ ਹੈ? ਨਹੀਂ ਵੇਖਿਆ? ਸ਼ਕਤੀਮਾਨ ਦੇਖ ਫਿਰ।
ਦੱਸੋ
ਮੈਂ ਜਾ ਵੜੇ।
ਬਾਬਾ
ਉਹ ਚਿੱਟੀ ਉਹ ਦੇ ਲਾ, ਚਿੱਟੀ ਚੁੰਨੀ ਵਾਲੀ ਖੜੀ ਨਾ ਕੁੜੀ, ਉਹ ਤੋਂ ਲੈ ਲਓ ਜਾਓ।
ਕਿੰਨੇ ਪੈਸੇ ਚਾਹੀਦੇ ਆ? ਕਿੰਨੇ ਪੈਸੇ ਚਾਹੀਦੇ ਆ?
ਐ ਨਹੀਂ ਕਹਿਣਾ ਮੈਂ ਦਿੱਤੇ ਆ, ਨਾਲੇ ਤਾਂ ਮੈਂ ਦਊਂਗਾ ਬਾਅਦ ਚ, ਨਾਲੇ
ਦੱਸ ਕਿੰਨੇ ਪੈਸੇ ਚਾਹੀਦੇ ਆ?
ਸੌ ਰੁਪਿਆ।
ਉਹ ਮੇਰੀ ਗੱਲ।
ਸੌ ਰੁਪਇਆ ਚਾਹੀਦਾ? ਨਹਾ ਕੇ ਆ ਜਾ, ਦੋ ਸੌ ਲਊਂਗਾ, ਦੋ ਸੌ ਦਊਂਗਾ, ਨਹਾ ਕੇ ਆ ਜਾ ਭੱਜ ਕੇ ਹੁਣ। ਚੱਲ ਭੱਜ ਗਏ।
ਸਾਡਾ ਘਰ ਬਹੁਤ ਦੂਰ ਹੈ।
ਅਰੇ ਚੁੰਨਰੀਆ ਲਾਗੇ ਰੇ ਆਇਆ ਤੁੰਦਾ ਚਿੱਟੀ ਚੁੰਨੀ ਵਾਲੀ ਤੋਂ ਲੈ ਲਓ, ਚਿੱਟੀ ਚੁੰਨੀ ਵਾਲੀ ਤੋਂ ਵੀਹ ਰੁਪਏ ਦਸ ਮੈਂ ਦਊਂਗਾ।
ਇਹ ਬਾਹਰੋਂ ਆਇਆ ਕੈਨੇਡਾ ਚੋਂ ਇਹ, ਇਹ ਤੋਂ ਲੈ ਲਓ ਜਿੰਨੇ ਮਰਜ਼ੀ ਰੁਪਈਏ ਇਹਦੇ ਕੋਲੋਂ, ਡਾਲਰ
ਡਾਲਰ ਡਾਲਰ
ਮੇਰਾ ਨਾਲ
ਲਓ ਇਹ ਤੋਂ।
ਤੈਂਗ ਤੈਂਗ ਤੈਂਗ
ਕਿਵੇਂ ਕਰਿਆ ਕਰਨ ਕਰਨ
ਤੈਂਗ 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 ਤੈਂਗ।
ਚਲੋ ਨੱਚੋ ਫਿਰ, ਜਿਵੇਂ ਕਰਨ ਨੱਚਿਆ ਸੀ। ਚਲੋ ਲੁਕਾਉਣਾ ਬਾਈ, ਨੱਚਣਾ ਪੈਣਾ ਤੁਹਾਨੂੰ। ਚਲੋ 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 ਨੱਚ। ਓਏ ਆ ਜਾਓ ਯਾਰ, ਕਮਾਲ ਹੋ ਗਈ ਵੀਰੇ ਯਾਰ ਤੁਹਾਡੀ ਯਾਰ। ਟਾਈਮ ਦਾ ਵੇਖ ਲਓ ਸਰੋ ਕਿੰਨਾ ਹੋਇਆ ਪਿਆ ਯਾਰ, ਤੁਸੀਂ ਕਿੱਧਰ ਤੁਰੇ ਫਿਰਦੇ ਆ ਯਾਰ?
ਚੱਕ ਕੇ ਕਾਪੀਆਂ ਕਿੱਧਰ ਤੁਰੇ ਫਿਰਦੇ? ਚਲੋ ਟਾਈਮ ਦਾ ਦੇਖ ਲਓ ਕਿੰਨਾ ਹੋ ਗਿਆ।
ਗਏ ਸੀ ਥੋੜਾ ਜਿਹਾ, ਆ ਗਏ ਬਸ ਹੁਣ।
ਜਾ ਯਾਰ, ਬੱਸ ਸਟੈਂਡ ਕੋਟਕਪੂਰਾ।
ਕਰਦੇ ਕਰਦੇ ਨੂੰ ਟੈਂਗੇ ਟੈਂਗੇ ਕਰਦੇ।
ਯਾਰ ਇਹਨੂੰ ਜਿਹੜਾ ਕਿਹਾ ਹੈਗਾ,
ਓਏ ਆ ਕਹਿੰਦੇ ਅਸੀਂ ਪਿਆ ਦਿੰਨੇ ਆ ਲੱਠੇ, ਆ ਕਹਿੰਦੇ ਅਸੀਂ ਪਿਆ ਦਿੰਨੇ ਆ।
ਇਹਨੇ ਛੱਡ ਕੇ ਗਿਆ ਸੀ ਆਹ
ਪਿਆਓ ਪਿਆਓ ਚਲੋ। ਆ ਕਰਨ ਕਹਿੰਦਾ ਕਿੰਨੇ ਸੌ ਰੁਪਇਆ ਦੇਗਾ ਕਰਨ? ਕਿੰਨੇ?
ਹਾਂ ਹਾਂ ਵੀਰੇ,
ਕਰਨ ਕਹਿੰਦਾ ਸੌ ਰੁਪਇਆ ਦਊਂਗਾ, ਨੱਚ ਕੇ ਦਿਖਾਓ। ਕਰਨ ਦੱਸੀ ਕਿਵੇਂ ਨੱਚਣ, ਕਰਨ ਦੱਸੀ ਕਿਵੇਂ ਨੱਚਣ।
ਆ ਵੇ ਦਸ ਰੁਪਏ ਦੇ ਦੇ ਲੈ।
ਇੱਕ ਮਿੰਟ ਨੱਚੂਗਾ, ਨੱਚੀ ਕਰਨ ਓਏ।
ਚੱਲ ਬਈ ਟੈਂਗ ਲੈ।
ਚੱਲ ਨੱਚਣ, ਨੱਚੀ
ਟੈਂਗੇ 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 ਟੈਂਗੇ।
ਆਏ ਨੱਚ ਕੇ ਦਿਖਾਓ, ਠੀਕ ਹੈ? ਇਹਦਾ ਮੈਂ ਦੋ ਸੌ ਰੁਪਇਆ ਸੌ ਦੇਗਾ, ਪੰਜ ਸੌ ਓਏ, ਪੰਜ ਸੌ ਰੁਪਇਆ ਦਊਂਗਾ ਇਹਦਾ ਮੈਂ।
ਪੰਜ ਸੌ ਗੂਗਲ ਪੇ ਕਰੂੰ ਵੀਰੇ।
ਨੱਚੋ ਚਲੋ ਚਲੋ।
ਆਈ ਕਰਕੇ ਕਰੈਂਕ।
ਝਾਕ ਬਾ ਹੁਣ ਮੂਹਰੇ ਬੱਚੂ ਵਰਗਾ ਫਿਰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਬਈ ਪਹਿਲਾਂ ਧੁੱਪ ਬਹੁਤ ਲੱਗ ਰਹੀ ਸੀ ਅੱਡੇ 'ਚ, ਹੁਣ ਅਸੀਂ ਬੱਸ 'ਚ ਬਹਿ ਚੁੱਕੇ ਆ ਤੇ ਧੁੱਪ ਜਮਾਂ ਨਹੀਂ ਲੱਗ ਰਹੀ। ਤੇ ਸਟੂਡੈਂਟ ਬਈ ਸਟੂਡੈਂਟ, ਤੇ ਹੁਣ ਧੁੱਪ ਜਮਾਂ ਨਹੀਂ ਲੱਗ ਰਹੀ, ਠੰਡੀ ਠੰਡੀ ਹਵਾ ਆ ਰਹੀ ਆ, ਸਵਾਦ ਵੀ ਆ ਰਿਹਾ, ਠੀਕ ਆ। ਬਈ ਸਾਡੇ ਨਾਲ ਜਿੰਨੇ ਵੀ ਬੰਦੇ ਹੈਗੇ ਆ, ਸਾਰੇ ਬੰਦੇ ਹੈਗੇ ਆ ਕੱਚੇ, ਠੀਕ ਆ। ਤੇ ਗਾਂਹ ਨੂੰ ਲੈ ਕੇ ਨਹੀਂ ਆਉਣੇ ਗੁਰੀ, ਇਹਨਾਂ ਨੂੰ ਲਿਆਂਦਾ ਕਿਹਨੇ ਪਹਿਲਾਂ ਆਂਦਾ ਲੈ ਕੇ ਕਿਹਨੇ ਆਇਆ ਇਹਨਾਂ ਨੂੰ ਲੈ ਕੇ ਨਹੀਂ ਆਉਣਾ ਗਾਂਹ ਤੋਂ, ਠੀਕ ਆ। ਇਹ ਗੱਲ ਤੂੰ ਨੋਟ ਡਾਊਨ ਕਰ ਲੈ, ਠੀਕ ਆ, ਚੰਗੀ ਤਰ੍ਹਾਂ ਵੜ ਕੇ ਬੱਸ ਦਿਖਾ ਦੀ ਉੱਧਰ। ਚਲੋ ਕੱਟ ਕਰ ਲਾਉਂਗਾ।
ਸਤਿ ਸ਼੍ਰੀ ਅਕਾਲ ਜੀ, ਗੁੱਡ ਆਫਟਰਨੂਨ ਸਾਰਿਆਂ ਨੂੰ। ਫਾਈਨਲੀ ਆਪਾਂ ਫਰੀਦਕੋਟ ਪਹੁੰਚ ਚੁੱਕੇ ਹਾਂ।
ਦਰਗਾਹ ਤੇ ਬਾਬਾ ਫਰੀਦ ਜੀ ਤੇ ਜਾ ਰਹੇ ਆ।
ਜੂਸ ਪਿਆ ਦੋ। ਮਿੱਟੀ ਰੰਗੇ ਪੁੱਤ ਪਿੰਡਾਂ ਦੇ, ਪਿੰਡਾਂ ਦੇ ਫਰੀਦਕੋਟ ਛਾਏ ਪਏ ਨੇ, ਛਾਏ ਪਏ ਨੇ।
ਪੀ ਲੋ ਬਈ ਗੋਭੀ ਅੱਸੀ ਰੁਪਏ ਕਿਲੋ ਗੋਭੀ, ਖੀਰੇ ਆ ਗਏ ਖੀਰੇ। ਆਰਾ ਵੇਚਣਾ ਰਾਬਰੀ।
ਐਡੀ ਦੱਸ ਮੈਂ ਲਾਈਕ ਕਰੂੰਗਾ।
ਚੱਲ ਚੱਲ
ਚੱਪਣ ਕੱਦੂ, ਚੱਪਣ ਕੱਦੂ ਬਾਈ ਚਾਲੀ ਰੁਪਏ ਕਿਲੋ, ਟਮਾਟਰ ਫ੍ਰੀ ਦੇ ਦਾਂਗੇ।
ਚੱਲ।
ਹਾਂਜੀ, ਫਰੀਦਕੋਟ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਦਰਗਾਹ ਤੇ ਜਾਵਾਂਗੇ।
ਤੇ ਇੱਧਰ ਸੰਗਤਾਂ ਦਾ ਇਕੱਠ ਦਿਖਾ ਦੇ ਸਾਰੀਆਂ ਦਾ।
ਸਾਡੇ ਵੀਰ ਜੋ ਕਿ ਸਾਡੇ ਨਾਲ ਸੀ, ਕੁਝ ਕੁ ਪਿੱਛੇ ਰਹਿ ਚੁੱਕੇ ਆ, ਉਹਨਾਂ ਨੂੰ ਅਸੀਂ ਹੁਣ ਰੁੱਕ ਕੇ ਉਡੀਕਾਂਗੇ, ਨਾਲ ਹੀ ਰਲਾਵਾਂਗੇ ਸਾਰਿਆਂ ਨੂੰ।
ਮੇਰੇ ਕੋਲੇ ਵੱਡਾ ਵੀ ਨਹੀਂ ਆ। ਬਈ ਬਾਈਆਂ ਦੀ ਬਹੁਤ ਸਖਤ ਸੇਵਾ, ਠੀਕ ਆ। ਰੱਬ ਤਰੱਕੀਆਂ ਬਖਸ਼ੇ ਇਹਨਾਂ ਬਾਈਆਂ ਨੂੰ ਤੇ ਬਹੁਤ ਚੰਗੀ ਗੱਲ ਆ ਬਈ ਸੇਵਾ ਕਰਨੀ, ਸਾਰਿਆਂ ਨੂੰ ਕਰਨੀ ਚਾਹੀਦੀ ਆ।
ਲੱਠੇ ਦਸ।
ਹਾਲ ਤੇ ਜਾਣ ਦੀ ਤਿਆਰੀ ਆ। ਮੁੰਡਿਆਂ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਆ ਤੇ ਆਪਣੇ
ਜਾਈਏ ਕਿ ਕਿਵੇਂ ਕਰੀ ਜਾਂਦੇ ਸ਼ੂਟ ਕਰਦੇ, ਚੋਬਰ ਦੀ ਫੋਟੋ ਕਰਦੇ। ਹੋ ਗਈ ਫੋਟੋ? ਚਲ ਆ ਜਾ, ਆ ਜਾ, ਉੱਠ ਖੜ ਹੁਣ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਨ ਦਾਰੇ ਵਾਲੀਆ ਤੇ Manuke Record ਨੂੰ ਦੱਬ ਕੇ ਸਬਸਕ੍ਰਾਈਬ ਕਰ ਲੈਣੋ ਬਾਈ।
ਹਾਂਜੀ ਹਾਂਜੀ ਦੁਆਰ ਹਾਂਜੀ, ਇਹ ਦੁਆਰ ਕੁਛ ਕਹਿਣਾ ਚਾਹੋਗੇ?
ਸਾਰਿਆਂ ਨੂੰ ਵਾਲੇ ਵੇਲੇ ਹੱਸਦੇ ਰਹੋ, ਚੜ੍ਹਦੀ ਕਲਾ ਚ ਰਹੋ, ਮੇਰੀ ਉਮਰ ਦਾ।
ਕਰਨ ਪ੍ਰਸ਼ਾਦਾ ਪਾਣੀ ਛਕ ਲਿਆ ਜਾਵਾਂ?
ਹਾਂਜੀ, ਜਮਾ ਬਾਈ, ਚੈਸਟ ਬਾਹਰ ਆ ਗਈ ਖਸ਼ਾ ਕੇ ਪ੍ਰਸ਼ਾਦਾ।
ਅੱਛਾ,
ਕਾਲੀ ਬੜੀ ਬੋਲਿਆ ਬਸ। ਆਪਣਾ it ਕਰਨ ਦਾਰੇ ਵਾਲੀ ਆ ਤੇ ਆਪਣੇ ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਕਰ ਲੈਣੋ।
ਕਰ ਲਓ। Thank you so much,
ਦੁਬਾਰਾ ਦੁਬਾਰਾ।
ਹਾਂਜੀ, ਪਹੁੰਚ ਗਏ ਜੀ ਹੁਣ ਪਿੰਡ ਤੇ ਵਲੌਗ ਕਰ ਰਹੇ ਆ ਆਪਾਂ ਖਤਮ, ਤੇ ਮਿਲਦੇ ਆ ਅਗਲੇ ਨਿਊ ਵਲੌਗ 'ਚ।
thank you so much guys.
Thank you so much. Subscribe ਕਰੋ, ਲਾਈਕ ਕਰੋ।
Sat Sri Akal. Like, share ਤੇ ਕਮੈਂਟ ਕਰਨਾ ਨਾ ਭੁੱਲੋ। Thank you so much, love you all.
Love you ਸਾਰਿਆਂ ਨੂੰ।